ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਅਹਿਮਦਗੜ੍ਹ ਛੰਨਾ, ਨੀਅਰ ਅਹਿਮਦਗੜ੍ਹ ਮੰਡੀ ਕਹਿ ਸਕਦੇ ਆ ਆਪਾਂ, ਕਿਉਂਕਿ ਛਪਾਰ ਬਿਲਕੁਲ ਨੇੜਾ, ਜ਼ਿਲ੍ਹਾ ਬਾਈ ਦਾ ਹੈਗਾ ਮਲੇਰਕੋਟਲਾ। ਗਾਵਾਂ ਬਾਈ ਕੋਲ ਚਾਰ ਤੋਂ ਪੰਜ ਨੇ ਗਹਿਰੀ, ਸਾਰੀਆਂ ਤੇ ਘੁਮਾ ਦੀ ਕੈਮਰਾ। ਤੇ ਫੋਰ ਸੇਲ ਆ ਜਿਹੜੀ, ਫੋਰ ਸੇਲ ਹੈਗੀ ਆ ਆ ਬੱਚੀ ਦੂਜਾ ਸੂਆ ਸੂੰਦੀ ਆ ਤੇ ਚੰਗੇ ਸੀਮਨ ਤੋਂ ਗੱਭਣ ਆ, ਉਹ ਡਿਟੇਲ ਵੀ ਬਾਈ ਨੂੰ ਪੁੱਛ ਕੇ ਦੇ ਦਾਂਗੇ। ਤੇ ਇੱਕ ਜਿਹੜੀ ਨਾਲ ਬੱਚੀ ਖੜੀ ਆ ਐਚ ਐਫ ਦੀ, ਉਹ ਵੀ ਬਾਈ ਕਹਿੰਦਾ ਵੇਚ ਦਾਂਗੇ। ਦੋ ਨਗ ਬਕਾਊ ਨੇ, ਘਰੇਲੂ ਸੱਜਣ ਨੇ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ। ਤੇ ਜਿਹੜਾ ਆ ਬੱਚੀ ਦਾ ਰਿਕਾਰਡ ਆ ਗਰੀ, ਇਹਦਾ ਰਿਕਾਰਡ ਬਾਈ ਕਹਿੰਦਾ ਦੁੱਧ ਦਾ ਬਹੁਤ ਚੰਗਾ, ਤੇ ਬਾਕੀ ਇਹਦੀ ਡਿਟੇਲ ਆ ਉਹ ਬਾਈ ਦੱਸ ਦੂਗਾ। ਆਜੋ ਬਾਈ ਇੱਧਰਲੇ ਬੰਨੇ। ਹਾਂਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ।
ਠੀਕ ਠਾਕ?
ਹਾਂਜੀ ਹਾਂਜੀ।
ਨਾਮ ਤੇ ਫੋਨ ਨੰਬਰ ਬੋਲ ਦਿਓ ਜੀ।
ਨਾਮ ਜੀ ਮੇਰਾ ਜੋਰਾ ਸਿੰਘ ਆ ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਦਸ ਛਿਹੱਤਰ ਛੇ ਸੌ ਪੰਜ ਜੀ।
ਬੋਲਦਾ ਬਾਹਲੀ ਹੌਲੀ ਆ, ਨਾਮ ਬਾਹਲੀ ਨਾਮ ਨਾਮ ਬਾਹਲੀ ਹਿੰਮਤ ਵਾਲਾ ਹਨਾ, ਜੋਰਾ ਸਿੰਘ।
ਹਾਂਜੀ।
ਤੇ ਆਪਣਾ ਪਿੰਡ ਕਿਹੜਾ ਆ ਗਿਆ ਇਹ?
ਇਹ ਵੀਰ ਜੀ ਹੈਗਾ ਪਿੰਡ ਛੰਨਾ, ਵੈਸੇ ਅਹਿਮਦਗੜ੍ਹ ਛੰਨਾ ਵੱਜਦਾ ਜੀ, ਇਹ ਸ਼ਹਿਰ ਦੇ ਬਿਲਕੁਲ ਨਾਲ ਹੀ ਹੈ।
ਠੀਕ ਆ ਗੱਲ। ਆ ਇੱਕ ਗੱਲ ਦੱਸ ਦੇਣਾ, ਬਾਈ ਕਹਿੰਦਾ ਜਿਹੜਾ ਆਪਣਾ ਗੇਟ ਆ, ਗੇਟ ਤੋਂ ਅੱਗੇ ਮੰਡੀ ਅਹਿਮਦਗੜ੍ਹ ਸ਼ੁਰੂ ਹੋ ਜਾਂਦਾ ਨਾ।
ਹਾਂਜੀ ਹਾਂ, ਅੱਗੇ ਆਹ ਮੋਟਰਸਾਈਕਲ ਆਪਣੇ ਅਹਿਮਦਗੜ੍ਹ 'ਚ ਖੜੇ ਨੇ ਜੀ, ਇੱਧਰ ਛੰਨਾ ਚਾਹੀਏ।
ਠੀਕ ਹੈ ਗੱਲ। ਇਧਰਲੇ ਬੰਨੇ ਛੰਨਾ, ਉਹ ਵੱਜਦਾ ਅਹਿਮਦਗੜ੍ਹ ਛੰਨਾ ਹਨਾ, ਵਪਾਰ ਦਾ ਕੰਮ ਤਾਂ ਨਹੀਂ ਆਪਣਾ, ਘਰੇਲੂ ਕੰਮ ਆ।
ਹਾਂ, ਅਹਿਮਦਗੜ੍ਹ ਛੰਨਾ ਹੀ ਵੱਜਦਾ। ਨਹੀਂ ਨਹੀਂ, ਆਪਣੇ ਘਰੇਲੂ ਕੁਛ ਨਹੀਂ। ਹਾਂਜੀ ਹਾਂਜੀ
ਇੱਥੋਂ ਕਰ ਲਈ ਸ਼ੁਰੂ। ਇੱਕ ਤਾਂ ਇਹ ਬੱਚੀ ਦਿਖਾ ਦਾਂਗੇ ਜਰਸੀ ਪੰਜਾਬ ਵਾਲੀ ਕਹਿ ਲਈਏ, ਤੇ ਇੱਕ ਐਚ ਐਫ ਬੱਚੀ ਹੈ ਨਾ।
ਹਾਂਜੀ ਹਾਂਜੀ।
ਅਬੇ ਤੋਰ ਇਹਨੂੰ ਖੋਲ ਕੇ ਇਧਰਲੇ ਬੰਨੇ ਘੁਮਾ ਦੀ ਅੰਦਰ ਗੋਲ ਗੋਲ। ਸੂਆ ਕਿਹੜਾ ਸੂੰਦੀ ਆ ਬਾਈ?
ਇਹ ਦੂਜਾ ਸੂਆ ਸੂੰਦੀ ਹੈ।
ਸੂਆ ਦੂਜਾ, ਤੇ ਕਿੰਨੇ ਦਿਨ ਕੱਢ ਦੂ ਬਾਈ ਇਹ?
ਇਹ ਜਾਣੀ ਹਲੇ ਲੈ ਜੂਗੀ ਜੀ ਹਫਤਾ ਤਾਂ, ਕਿਉਂਕਿ ਹਲੇ ਤਾਂ ਬਲ ਢਿੱਲਾਂ ਬਹੁਤ ਪਈਆਂ ਨੇ ਜੀ।
ਠੀਕ ਆ ਗੱਲ। ਆ ਸਮੀ ਸੁਮੀ ਬਹੁਤ ਹੋਈ ਆ ਨਾ।
ਹਾਂਜੀ ਬਹੁਤ।
ਆ ਘੁਮਾ ਦੇ ਇਹਨੂੰ, ਘੁਮਾ ਦੇ।
ਤਾਂ ਜਿਸਮ ਦੇ ਗੱਟੇ ਦੋ ਤਾਂ ਚਾਰ ਤੇ ਤੀਜਾ ਚੱਲ ਰਿਹਾ ਜੀ।
ਠੀਕ ਆ ਗੱਲ। ਤੋਰ ਦੇ ਫਿਰ ਇਹਨੂੰ ਬਾਹਰ ਲੰਬੀ ਜਿਹੀ ਚਲਾ ਦੇ। ਦਿਨ ਕਿੰਨੇ ਕੱਢ ਸਕਦੀ ਆ ਇਹ?
ਮੇਰੇ ਹਿਸਾਬ ਨਾਲ ਲੈ ਜੂਗੀ ਹਫਤੇ ਤੋਂ ਉੱਪਰ ਜੀ, ਹਲੇ ਹਫਤਾ ਤਾਂ।
ਹਫਤੇ ਦੇ ਆਸੇ-ਪਾਸੇ ਘੱਟ ਤੋਂ ਘੱਟ ਲੈ ਜੂ ਹਨਾ।
ਹਾਂਜੀ, ਹਲੇ ਤਾਂ ਬਲ ਢਿੱਲਾਂ ਬਹੁਤ ਪਈਆਂ ਨੇ।
ਆ ਉਹੀ ਗੱਲ ਆ, ਬਾਈ ਕਹਿੰਦਾ ਢਿੱਲਾਂ ਢੁੱਲਾਂ ਬਾਲੀਆਂ ਪਈਆਂ ਤੇ ਐ ਨੂੰ ਚਲਾ ਦੇ ਸੱਜਣਾ ਲੰਬੀ ਜੀ, ਤੇ ਜਾਨ ਜੂਨ ਬੱਚੀ ਚ ਬਾਲੀ ਆ ਗਹਿਰੀ ਓਏ। ਹਾਈਟ ਆ ਗਈ ਮੀਡੀਅਮ ਆ, ਸੂਆ ਦੂਜਾ, ਤੇ ਪਹਿਲਣ ਦਾ ਦੁੱਧ ਕਿੰਨਾ ਕਾ ਬਾਈ ਇਹਦਾ?
ਇਹ ਦੁੱਧ ਆਪਾਂ ਨੂੰ ਇਹਨਾਂ ਨੇ ਚੌਵੀ ਲੀਟਰ ਕਿਹਾ ਸੀਗਾ ਵੀ ਚੌਵੀ ਲੀਟਰ ਚ ਹੈ।
ਤੇ ਇੱਥੇ ਜੇ ਰੋਕ ਲਾ, ਘੁਮਾ ਕੇ ਫੇਸ ਕਰਦੀ ਉਰਲੇ ਬੰਨੇ। ਆ ਪਹਿਲਣ ਦਾ ਰਿਕਾਰਡ ਬਾਈ ਕਹਿੰਦਾ ਆਪਾਂ ਨੂੰ ਚੌਵੀ ਕਿਲੋ ਦੱਸਿਆ, ਤੇ ਬਾਈ ਹੋਰਾਂ ਨੇ ਇਹ ਖਰੀਦ ਕੇ ਲਿਆਂਦੀ ਹੋਈ ਆ। ਕਦੋਂ ਲਈ ਸੀ ਬਾਈ ਆਪਾਂ ਇਹ?
ਇਹ ਹੋ ਗਏ ਆਪਾਂ ਨੂੰ ਤਿੰਨ ਚਾਰ ਮਹੀਨੇ।
ਤਿੰਨ ਚਾਰ ਮਹੀਨੇ ਸਾਂਭਦਿਆਂ ਨੂੰ ਹੋ ਗਏ।
ਹਾਂਜੀ,
ਤੇ ਬਾਕੀ ਥਣ ਥੁਣ ਬਹੁਤ ਕਮਾਲ ਦਾ ਲੱਗਿਆ ਗਹਿਰੀ, ਨੇੜੇ ਲਾ ਕੇ ਦਿਖਾ ਦੀ ਵਿਊ ਕਰਕੇ ਇੱਕ ਵਾਰੀ।
ਥਣ ਤਾਂ ਪੂਰਾ ਵਧੀਆ ਜੀ।
ਇਹ ਇੱਥੋਂ ਇੱਥੋਂ ਸਾਰੀ ਦਿਖਾ ਦੀ। ਬੱਚੀ ਬਹੁਤ ਕਮਾਲ ਦੀ ਆ, ਪਲੀ ਪੁਲੀ ਵੀ ਚੰਗੀ ਆ, ਸਮੀ ਚੰਗੀ ਆ, ਤੇ ਕਮਾਲਾ ਬਾਈ ਲੈ ਚੱਲਾਂ ਇਹਨੂੰ। ਇੱਕ ਹਫਤਾ ਬਾਈ ਕਹਿੰਦਾ ਕੱਢ ਦੂ। ਤੇ ਗੱਬਣ ਕਿਹੜੇ ਸੀਮਨ ਤੋਂ ਬਾਈ ਇਹ?
ਇਹ ਡੈਨਮਾਰਕ ਦਾ ਪੰਜਾਹ ਜ਼ੀਰੋ ਤਰਵੰਜਾ ਤੋਂ ਦੱਸੀ ਸੀ ਆਪਾਂ ਨੇ।
ਡੈਨਮਾਰਕ ਦੇ ਪੰਜਾਹ ਜ਼ੀਰੋ ਤਰਵੰਜਾ ਤੋਂ।
ਹਾਂਜੀ ਹਾਂਜੀ।
ਆ ਸੀਮਨ ਇਹਦੇ ਚੰਗਾ ਲੱਗਿਆ, ਤੇ ਬਾਕੀ ਜਿਹੜਾ ਆਰਡਰ ਆਰਡਰ ਦੀ ਸ਼ੇਪ ਬਹੁਤ ਸ਼ਾਨਦਾਰ ਰੱਖਦੀ ਆ।
ਆਰਡਰ ਦਾ ਜੀ ਇਹ ਜਦੋਂ ਸੂਣ ਤੇ ਜਾਣਾ ਪੂਰਾ ਫਸਾ ਦੇਣਾ ਜੀ।
ਠੀਕ ਆ ਗੱਲ। ਤੇ ਬਾਕੀ ਜਿਹੜੀ ਸ਼ੇਪ ਆ ਆਰਡਰ ਦੀ ਆਪਾਂ ਕਹਿ ਸਕਦੇ ਹਾਂ ਵੀ ਬਿਲਕੁਲ ਨਾਲ ਲੱਗਵਾ, ਤੇ ਜਿਹੜੀ ਜੜ ਆ, ਜੜ ਆਰਡਰ ਦੀ ਬਾਹਲੀ ਮਜ਼ਬੂਤ ਆ। ਹਾਈਟ ਇਹਦੀ ਮੀਡੀਅਮ ਆ ਗਈ, ਬਾਹਲੀ ਵੱਡੀ ਨਹੀਂ ਕਹਿ ਸਕਦਾ, ਮੀਡੀਅਮ ਜੀ ਹਾਈਟ ਚ ਆ ਗਈ। ਜਿਵੇਂ ਜਰਸੀ ਦੀ ਤੁਸੀਂ ਇੱਕ ਗੈਸ ਜਾਂ ਮਾਰ ਲਓ ਵੀ ਜਰਸੀ ਦੀ ਮੀਡੀਅਮ ਹਾਈਟ ਕਿੰਨੀ ਕੁ ਹੋ ਸਕਦੀ ਆ।
ਆ ਵੀ ਜਰਸੀ ਆ ਜੀ, ਸੇਮ ਇਹਦੇ ਕੱਦ ਦੀਆਂ ਹੀ ਹਾਈਟ ਦੀਆਂ।
ਆਹ ਹਾਈਟ ਦਾ ਇਹਦੀ ਤਾਂ ਮੈਂ ਤੁਹਾਨੂੰ ਆਈਡੀਆ ਕਰਾ ਦੂੰਗਾ ਨਾਲ ਖੜ ਕੇ ਇੱਥੋਂ, ਕਿਉਂਕਿ ਭਰਾ ਕਈ ਕਹਿੰਦੇ ਆ ਪਤਾ ਨਹੀਂ ਬਈ ਵੱਡੀ ਜ਼ਿਆਦਾ ਲੱਗ ਗਈ ਹਨਾ। ਆ ਹਾਈਟ ਤੋਂ ਆਈਡੀਆ ਲਾ ਲਿਓ, ਪਰ ਜਰਸੀਆਂ ਨੇ ਜਿਹੜੀਆਂ ਐਚ ਐਫ ਦੇ ਮੁਕਾਬਲੇ ਇਹਨਾਂ ਦੀ ਹਾਈਟ ਛੋਟੀ ਹੁੰਦੀ ਆ ਬਾਈ ਹਨਾ।
ਹੂੰ ਹਾਂਜੀ ਹਾਂਜੀ
ਆਹੋ ਹੀ ਬਾਈ ਐ ਨੂੰ ਬੰਦੇ ਨੂੰ ਇਧਰੋਂ ਗਹਿਰੀ ਲੰਬਾਈ ਲੰਬੂਈ ਦਿਖਾ ਦੀ, ਤੇ ਉੱਤੋਂ ਸਟੇਟ ਆ, ਤੇ ਲੈਗ ਸਕੋਰ ਦੀ ਬਹੁਤ ਮਜ਼ਬੂਤ ਆ। ਤੇ ਬਾਕੀ ਜਿਹੜਾ ਆਰਡਰ ਆ, ਆਰਡਰ 'ਚ ਇਹ ਬਲ ਬੁਲ ਢਿੱਲਾਂ ਢੁੱਲਾਂ ਨੇ ਬਾਈ ਨੇ ਦੱਸਿਆ ਬਹੁਤ ਪਈਆਂ।
ਤੇ ਸੁਭਾਅ ਦੀ ਆ ਗਈ ਠੰਡੀ ਬਿਲਕੁਲ, ਥਾਣਾ ਮੰਨ ਲਓ ਮੱਝਾਂ ਨਾਲ ਦੀ ਲੱਗਿਆ।
ਜਮਾ।
ਤੇ ਬਾਕੀ ਬਣਨਾ ਬਹੁਤ ਹੈ ਨਹੀਂ ਅਜੇ। ਕਿੰਨਾ ਕੁ ਦੁੱਧ ਪਾ ਸਕਦੀ ਹੈ ਐਤਕੀ?
ਦੇਖੋ ਜੀ, ਉਮੀਦ ਤਾਂ ਅਸੀਂ ਤਾਂ ਐਂ ਕਹਿੰਦੇ ਵੀ ਇਹਨੂੰ ਜਾਣਾ ਚਾਹੀਦਾ ਅਠਾਈ ਤੀਹ ਤੇ ਤਾਂ ਆਰਾਮ ਨਾਲ ਜਾਣਾ ਚਾਹੀਦਾ, ਜਿਹੜੇ ਹਿਸਾਬ ਨਾਲ ਅਸੀਂ ਇਹਦੀ ਸੇਵਾ ਕਰ ਚੁੱਕੇ ਹਾਂ।
ਸਤਾਈ ਅਠਾਈ ਤੇ। ਠੀਕ ਹੈ ਗੱਲ, ਠੀਕ ਹੈ ਜੀ,
ਯਾਨੀ ਉਹਨਾਂ ਨੇ ਸਾਨੂੰ ਤਰੀਕ ਥੋੜੀ ਗਲਤ ਦੱਸਤੀ ਸੀਗੀ, ਅਸੀਂ ਟ੍ਰਾਂਜੈਕਸ਼ਨ ਪਹਿਲਾਂ ਸ਼ੁਰੂ ਕਰਤੀ, ਹੁਣ ਤੀਜਾ ਗੱਟਾ ਚੱਲ ਰਿਹਾ ਜੀ।
ਠੀਕ ਹੈ, ਮਹੀਨਾ ਪਹਿਲੀ ਪਾਤੀ।
ਹੁਣ ਅਗਲਾ ਕਹਿ ਦੂਗਾ ਤੀਸਰਾ ਗੱਟਾ ਇਹਨੂੰ ਚੱਲ ਰਿਹਾ ਤੇ ਵੈਟ ਮੈਚ ਦੀ ਸੀਸੀ ਉਹ ਤਰੀਕ ਪੂਰੀ ਲੱਗ ਗਈ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ। ਮਤਲਬ ਕਹਿਣ ਦਾ ਭਾਵ ਵੀ ਸੌ ਦਾ ਸੌ ਕਰਤੀ ਹਰੇਕ ਪੱਖ ਤੋਂ।
ਕਰਤੀ ਜੀ ਹਰੇਕ ਪੱਖੋਂ ਸੌ ਦਾ ਸੌ ਹੀ ਹੈ।
ਹਾਂ, ਤੇ ਬਾਕੀ ਬਾਈ ਨੇ ਜਿਵੇਂ ਦੱਸਿਆ, ਤੇ ਬਾਕੀ ਮੇਨ ਗੱਲ ਆਹ ਚੀਜ਼ ਦੀ ਹੁੰਦੀ ਆ, ਆਰਡਰ ਦੀ ਸ਼ੇਪ ਦੀ, ਆਰਡਰ ਦੇ ਡਿਜ਼ਾਈਨ ਦੀ ਬਾਈ, ਇਹ ਟੁੱਟਵਾਂ ਲੇਵਾ ਨਾ ਹੋਵੇ ਗਾਂ ਦਾ।
ਹਾਂਜੀ ਹਾਂ, ਟੁੱਟਵਾਂ ਲੇਵਾ ਨਹੀਂ ਹੈਗਾ। ਹਾਂਜੀ ਹਾਂ,
ਬਾਕੀ ਸੀਮਨ ਤੋਂ ਵੀ ਬਾਈ ਚੰਗੇ ਤੋਂ ਗੱਭਣ ਦੱਸਦਾ। ਤੇ ਪੈਸੇ ਇਹਦੇ ਕਿੰਨੇ ਲਵਾਂਗੇ ਆਪਾਂ?
ਪੈਸੇ ਹੀ ਆਪਾਂ ਵੀ ਇੱਕ ਪੰਦਰਾਂ ਦੀ ਕਰ ਦਿੰਦੇ ਡਿਮਾਂਡ।
ਇੱਕ ਲੱਖ ਪੰਦਰਾਂ ਦੀ, ਮਾਫੀ ਉਹ ਚ ਫਿਰ।
ਹਾਂਜੀ, ਮਾਫੀ ਬਸ ਮਾਨਦਾ ਨਹੀਂ, ਤੁਹਾਡੇ ਸਾਹਮਣੇ ਚੀਜ਼ ਦੇਖ ਲਓ ਜੀ, ਸੁਨੱਖੀ ਸਨੁੱਖੀ ਪੂਰੀ ਆ, ਠੰਡੀ ਸੀਲ ਪੂਰੀ ਆ, ਜਾਣੀ ਲੈ ਜਿਵੇਂ ਮਰਜ਼ੀ, ਚਾਹੇ ਸਾਡੇ ਕੁੜੀ ਨੂੰ ਛੋਟੀ ਨੂੰ ਬਿਠਾ ਦਿਓ ਜੀ, ਜਮਾਂ ਹੀ ਜਮਾਂ ਠੰਡੀ ਸੀ, ਜਮਾਂ ਹੀ ਲਓ ਜੀ, ਜਿਵੇਂ ਮਰਜ਼ੀ ਕਰੀ ਜੀ।
ਠੀਕ ਹੈ ਗੱਲ, ਨਾ ਚੀਜ਼ ਕੁਆਲਿਟੀ ਦੀ ਆ। ਠੀਕ ਹੈ ਗੱਲ ਆ, ਸੁਭਾਅ ਦੀ ਠੰਡੀ ਆ ਗਈ ਬਿਲਕੁਲ। ਤੇ ਦੁੱਧ ਇਹਦਾ ਤਕਰੀਬਨ ਮੱਝਾਂ ਵਰਗਾ ਹੀ ਆ।
ਹਾਂਜੀ ਹਾਂ ਹਾਂ, ਦੁੱਧ ਦਾ ਜੀ ਆਪਣੇ ਦੂਸਰੀਆਂ ਵੀ ਨੇ, ਇਹਨਾਂ ਦੀ ਛੇ ਛੇ ਜ਼ੀਰੋ ਤੱਕ ਫੈਟ ਆ ਜਾਂਦੀ ਆ।
ਠੀਕ ਹੈ ਗੱਲ ਆ, ਫੈਟ ਪਰਸੈਂਟੇਜ ਚੰਗੀ ਆ। ਤੇ ਹੁਣ ਗਰੀ ਇਧਰਲੇ ਬੰਨੇ ਲਿਆ ਕੈਮਰਾ, ਤੇ ਇੱਕ ਬਾਈ ਨੇ ਵੇਚਣੀ ਆ ਆ ਬੱਚੀ, ਇਹਦੇ ਫੇਸ ਤੇ ਮਾਰਦੀ ਕੈਮਰਾ। ਸੀਮਨ ਦੀ ਇਹ ਵੀ ਟੌਪ ਦੇ ਸੀਮਨ ਦੀ ਆ। ਕਿਹੜੇ ਦੀ ਆ ਗਈ ਬਾਈ?
ਏ ਬੀ ਐਸ ਦੀ ਹੈ ਜੀ।
ਇਹ ਵੀ ਐਸ ਵਾਲਿਆਂ ਦੀ।
ਹਾਂਜੀ, ਨਹੀਂ ਜੀ, ਇਹ ਆਪਾਂ ਲਵਾਇਆ ਆਪਾਂ ਹੀ ਹੋਇਆ ਸੀ, ਇਹਦੀ ਮਾਂ ਦਾ ਰਿਕਾਰਡ ਵਧੀਆ ਸੀਗਾ ਤੇ ਉਹ ਮਰ ਗਈ ਸੀਗੀ, ਅੱਜ ਅਸੀਂ ਬੱਸੀ ਪਾਲੀ ਸੀ।
ਐਗਜ਼ੈਕਟ ਨੰਬਰ ਤਾਂ ਨਹੀਂ ਪਤਾ। ਠੀਕ ਹੈ, ਠੀਕ ਹੈ ਜੀ। ਕੁਆਲਿਟੀ ਬਹੁਤ ਚੰਗੀ ਆ ਨਾ।
ਪੂਰੀ ਵਧੀਆ ਜੀ ਇਹਦੀ ਮਾਂ ਜਾਣੀ।
ਹਾਂ, ਓਰੀਜਨਲ ਜੀ ਆ ਗਈ ਜਮਾ।
ਹਾਂਜੀ ਹਾਂ, ਪੱਚੀ ਛੱਬੀ ਲੀਟਰ ਦਾ ਸੀਗਾ ਜੀ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ? ਪੱਚੀ ਛੱਬੀ ਲੀਟਰ ਦਾ।
ਹੂੰ
ਸੂਆ ਕਿਹੜਾ ਸੀ ਉਹਦਾ?
ਉਹਦੇ ਦੂਜੇ ਦੀ ਇਹ, ਪਹਿਲੇ ਸੂਏ ਦਾ ਜਾਣੀ ਵੀਹ ਪਲੱਸ ਸੀ, ਉਹ ਤੋਂ ਬਾਅਦ ਦੂਜੇ ਸੂਏ ਪੱਚੀ ਛੱਬੀ ਤੱਕ ਸੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹਦਾ ਜੀ ਆਪਾਂ ਬਸ ਦੇਣ ਲੈਣਾ ਤੀਹ ਹਜ਼ਾਰ ਦੀ ਦੇ ਦਾਂਗੇ।
ਤੀਹ ਦੀ।
ਹਾਂਜੀ,
ਤੇ ਜੋੜੇ ਦਾ ਮੇਰਾ ਖਿਆਲ ਇੱਕ ਪੰਤਾਲੀ ਹੋ ਗਿਆ। ਜੋੜੇ ਚੋਂ ਕਿੰਨੀ ਮਾਫੀ ਕਰ ਦਾਂਗੇ? ਜਮੀ ਜੇ ਕਿਸੇ ਸੱਜਣ ਨੇ ਜੋੜਾ ਹੀ ਲੈ ਕੇ ਜਾਣਾ, ਜਮੀ ਫਿਕਸ ਜਿਹੀ ਕਰ ਦੋ ਕੰਮ।
ਜੋੜੇ ਚ ਜੋੜੇ ਚ
ਦਸ ਕਢਾ ਦਿਆਂਗੇ, ਹੈਂ ਪੈਂਤੀ ਦਾ ਦੇ ਦਾਂਗੇ, ਹੈਂ ਆ ਇਹਨੂੰ ਚਾਹੇ ਪੰਦਰਾਂ ਦੀ ਮੰਨ ਲਓ, ਚਾਹੇ ਇਹਦੇ ਚੋਂ ਮੰਨ ਲਓ ਵੀ ਇਹਨੂੰ ਪੰਜ ਦੀ ਮੰਨ ਲਓ, ਜੇ ਉਹ ਹਿਸਾਬ ਨਾਲ।
ਚਲੋ ਦਸ ਦਸ ਦਾਂਗੇ। ਹਾਂਜੀ ਹਾਂ, ਪੈਂਤੀ। ਹਾਂਜੀ ਚਲੋ ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਬਾਕੀ ਥਣਾਂ ਦੀ ਓਟ ਤੇ ਭੇਜ ਦਾਂਗੇ।
ਹਾਂਜੀ ਹਾਂ, ਪਤਾ ਨੇ ਤਸੱਲੀ ਆ, ਕਿਉਂਕਿ ਇੱਕ ਆਇਆ ਨਹੀਂ ਸਾਡਾ ਵਪਾਰ ਦਾ ਕੰਮ ਨਹੀਂ ਹੈਗਾ ਵੀ ਆਪਾਂ ਐ ਕਹਦੀਏ, ਸਾਡੇ ਵੱਲੋਂ ਵੀਰੇ ਆ ਕੇ ਤਸੱਲੀ ਫੁੱਲ ਕਰੋ, ਕਿਉਂਕਿ ਆਪਣਾ ਘਰੇਲੂ ਕੰਮ ਆ, ਸਾਡੇ ਕੋਈ ਐ ਨਹੀਂ ਹੈਗਾ ਵੀ ਮੈਂ ਜੌਬ ਕਰਦਾ ਨਾਲ ਨਾਲ ਘਰੇ ਰੱਖੇ ਨੇ ਪਸ਼ੂ।
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ, ਠੀਕ ਹੈ ਜੀ, ਠੀਕ ਹੈ ਗੱਲ।
ਹਾਂਜੀ, ਸਤਾਨਵੇਂ ਅੱਠ ਸੌ ਦਸ ਆ ਜੀ, ਛਿਹੱਤਰ ਛੇ ਸੌ ਪੰਜ।
ਨੰਬਰ ਬੋਲ ਦਿਓ ਬਾਈ। ਹਾਂਜੀ, ਸਤਾਨਵੇਂ ਅੱਠ ਸੌ ਦਸ ਛਿਹੱਤਰ ਛੇ ਸੌ ਪੰਜ। ਪਿੰਡ ਬਾਈ ਦਾ ਆ ਗਿਆ ਅਹਿਮਦਗੜ੍ਹ ਛੰਨਾ, ਤਹਿਸੀਲ ਅਹਿਮਦਗੜ੍ਹ ਮੰਡੀ ਤੇ ਜ਼ਿਲ੍ਹਾ ਮਲੇਰਕੋਟਲਾ, ਛਪਾਰ ਦੇ ਬਿਲਕੁਲ ਨੇੜੇ ਆ ਗਿਆ ਪਿੰਡ ਬਾਈ ਦਾ।
ਹਾਂਜੀ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।